ਏ ਭਾਜੀ ਬਾਹਰਲਾ ਸਿਲਮਾ ਪੈਂਦਾ ਹੈ ਬਟਾਲੇ ਚ ਇੱਕ লাশ ਬਰਾਮਦ ਹੋਈ ਹੈ ਉਹ ਨਹੀਂ ਮੁਲਾਜ਼ਮ ਸਾਡੇੋਂ ਤੋਂ ਪਹਿਲਾਂ ਹੀ ਆਏ ਨੇ ਪੱਤਰਕਾਰ ਵੀ ਸਾਡੇ ਤੋਂ ਪਹਿਲਾਂ ਹੀ ਪਹੁੰਚੇ ਸੀ ਆਨਕੇ ਵੇਖਿਆ ਹਾਲਾਤ ਇੰਨੇ ਮਾਰੇ ਨਸ਼ੇ ਦੇ ਕਾਰਨ ਇੱਕ ਨੌਜਵਾਨ ਦੀ লাশ ਇੱਥੇ ਪਈ ਵੇਖੀ ਆ ਹਾਲਾਤ ਇੰਨੇ ਮਾਰੇ ਨੇ ਇਥੋਂ ਦੇ ਕਿ ਡੇਲੀ ਇੱਥੇ ਮੇਰੇ ਖਿਆਲ ਨਾਲ ਹਜ਼ਾਰਾਂ ਦੇ ਹਿਸਾਬ ਨਾਲ ਆਨਕੇ ਹਜ਼ਾਰਾਂ ਨਸ਼ਾ ਕਰਦੇ ਨੇ ਆਨਕੇ ਇਹ ਪ੍ਰਸ਼ਾਸਨ ਨੂੰ ਬੇਨਤੀ ਆਕੇ ਥੋੜਾ ਜਿਹਾ ਧਿਆਨ ਦਿੱਤਾ ਜਾਵੇ ਪਰ ਬਟਾਲੇ ਦੇ ਵਿੱਚ ਨਸ਼ਾ ਇੰਨਾ ਵਿਖ ਰਿਹਾ ਹੈ ਟਿਕਟਮਾ ਨੂੰ ਨਸ਼ਾ ਵੇਚ ਰਿਹਾ ਹਰ ਜਗ੍ਹਾ ਨਸ਼ਾ ਵੇਚ ਰਿਹਾ ਜੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਕੋਈ ਕਿਸ ਦੀ ਜ਼ਿੰਮੇਵਾਰੀ ਨਹੀਂ ਆ ਕੋਈ ਜੋ ਮੇਰੀ ਸਮਝਦਾ ਨਹੀਂ ਆ ਬਾਕੀ ਇਹ ਇੱਕ ਚੀਜ਼ ਕਹਿੰਦੇ ਆ ਕਿ ਪੰਜਾਬ ਦੀ ਜਵਾਨੀ ਨਸ਼ੇ 'ਚ ਖਤਮ ਹੋ ਰਹੀ ਆ ਆ ਤੁਹਾਡੇ ਸਾਹਮਣੇ ਖਲਾਤ ਨੇ লাশ बरामद ਹੋਈ ਏ ਇਤੋਂ ਇਹ ਨੌਜਵਾਨ ਪਤਾ ਨਹੀਂ ਕਿੱਥੋਂ ਦਾ ਬਟਾਲੇ ਦਾ ਬਾਹਰ ਦਾ ਅੰਦਰ ਦਾ ਵਾ ਇਹ ਨਹੀਂ ਪਤਾ ਬਾਕੀ ਪੁਲਿਸ ਪ੍ਰਸ਼ਾਸਨ ਪਹੁੰਚਿਆ ਲੈ ਕੇ ਗਏ ਨੇ ਉਹਨੇ ਉਹ ਕਰਨਗੇ ਕਾਰਵਾਈ ਪਹਿਚਾਣ ਹੋ ਚੁੱਕੀ ਏ ਇਹਦੇ ਨੌਜਵਾਨ ਨਹੀਂ ਅਜੇ ਤੱਕ ਕੋਈ ਪਹਿਚਾਣ ਨਹੀਂ ਆ ਦੇਖਿਆ ਕਿੰਨੀ ਕੋ ਉਮਰ ਲੱਗਦੀ ਏ ਕੋਈ 30 32 ਦੇ ਲਾਗੇ ਚੱਕੇ ਹੋਗਾ ਯਾਦ ਹੈ ਇਸ ਜਗ੍ਹਾ ਉੱਤੇ ਲਗਾਤਾਰ ਹੀ ਨੌਜਵਾਨ ਨਸ਼ਾ ਕਰਦੇ ਆ। ਭਾਜੀ, ਡੇਲੀ, ਡੇਲੀ ਸਵੇਰ ਤੋਂ ਚੱਲੂ ਹੋ ਜਾਂਦਾ 10 ਵਜੇ ਤੋਂ ਤੇ ਰਾਤ ਦੇ 10 ਵਜੇ ਜਾਂਦੇ ਮੇਰੇ ਸਾਬ ਨੂੰ। ਦੋ ਚਾਰ ਵਾਰੀ ਮੁਲਾਜ਼ਮ ਅੱਗੇ ਆਏ ਵੀ ਪੁਲਿਸ ਨੂੰ ਵੀ ਭੇਜਿਆ ਸੀ। ਇੱਥੇ ਮਾਰਿਆ ਚੱਕਰ ਉਹਨਾਂ ਭਜਾਏ ਵੀ ਉਹਨਾਂ ਨੇ ਆਣ ਕੇ ਪਰ ਅੱਜ ਇਹਦੇ ਹਾਲਾਤ ਵੇਖ ਲਓ ਕਿ ਨਸ਼ਾ ਇੱਥੇ ਇਦਾਂ ਟਿਕ ਟਕ ਹੋਆ, ਬਾਕੀ ਆ 59 ਤੁਹਾਡੇ ਸਾਹਮਣੇ ਹੀ ਆ। ਕਵਰ ਕਵਰ ਕਰੋ ਉੱਥੇ ਪਤਾ ਲੱਗ ਜਾਣਾ ਸਾਰਾ ਹੀ। ਕੱਲ ਵੀ ਜੇ ਆਪਾਂ ਸ਼ਾਇਦ ਲੰਗਰ ਨੇ ਹੀ ਤੇ ਨਾ ਭੀੜ ਜੀ ਬਣੀ ਤੇ ਵੇਖਣਾ ਇਹ ਕੀ ਗੱਲ ਹੈ। ਪਤਾ ਲੱਗਾ ਵੀ ਇੱਥੇ ਯਾਰ ਵੇਖ ਕੇ ਬੜਾ ਦੁੱਖਜਾ ਹੋਇਆ ਦੁੱਖਜਾ ਇਸ ਕਰਕੇ ਹੋਇਆ ਵੀ ਯਾਰ ਸਾਰੇ ਨਸ਼ੇ ਦੇ ਆ ਜਿਹੜੇ ਵੇਚਦੇ ਆ ਜਾਂ ਕੁਝ ਵੀ ਕਰਦੇ ਆ ਜਾਂ ਪੁਲਿਸ ਵੀ ਜਿੱਦਾਂ ਵੀ ਆ ਇਹ ਚੀਜ਼ ਨੂੰ ਰੋਕੋ ਰੋਕੋ ਕੱਲੋਂ ਹਾੜੇ ਕਿਸ ਦੇ ਘਰ ਅੱਗ ਲੱਗੀ ਕਰ ਸਾਡੇ ਘਰ ਵੀ ਅੱਗ ਲੱਗ ਸਕਦੀ ਹੈ ਇਹ ਨਸ਼ੇ ਨਾਲ ਹੀ ਨੌਜਵਾਨਾਂ ਦੀ ਮੌਤ ਹੈ ਨੌਜਵਾਨ ਹਾਂਜੀ ਨਸ਼ੇ ਨਾਲ ਹੀ ਹੋਈ ਜੀ ਕੋਗੇ ਤੁਸੀਂ ਨੀਜਾ ਪੰਜਾਬੀ ਸਭ ਕੁਝ ਪਿਆਜ ਹੈ ਮੇਰੇ ਕੋ ਇੰਟੀਮੇਸ਼ਨ ਆਈ ਹੈ ਅੱਭੀ ਇੱਕ ਨੌਜਵਾਨ ਆ ਉਹਦੀ ਡੈਥ ਹੋਈ ਆ ਤੇ ਅਜੇ ਉਹਦੀ ਆਈਡੈਂਟੀਫਿਕੇਸ਼ਨ ਨਹੀਂ ਹੋਈ ਤੇ ਸਾਡਾ ਫਰਸਟ ਹੋਊਗਾ ਵੀ ਉਹਦੀ ਆਇਡੈਂਟੀਫਿਕੇਸ਼ਨ ਕਰਵਾਈ ਜਾਵੇ ਉਹਦਾ ਪ੍ਰੋਸੈਸ ਹੁੰਦਾ 3 ਦਿਨ ਦਾ 72 ਆਵਰਸ ਦਾ ਔਰ 72 ਆਵਰਸ ਦਾ ਪ੍ਰੋਸੈਸ ਅਸੀਂ ਰੱਖ ਕੇ ਤੇ ਉਹਦੀ ਪਹਿਲਾਂ ਆਇਡੈਂਟੀਫਿਕੇਸ਼ਨ ਕਰਵਾ ਕੇ ਤੇ ਉਹਦੇ ਪੇਰੈਂਟਸ ਦਾ ਬਿਆਨ ਲਿਖ ਕੇ ਲੋੜੀਂਦੀ ਕਾਰਵਾਈ ਅਮਲ ਤੇ ਲਿਆਵਾਂਗੇ ਇਸ ਤੋਂ ਇਲਾਵਾ ਦੌਰਾਨੇ ਪੋਸਟਮਾਰਟਮ ਅਸੀਂ ਜੋ ਰਿਕੁਆਇਰਡ ਐਕਸ਼ਨਸ ਹੈਗੇ ਆ ਤਾਂ ਕਿ ਪ੍ਰੋਪਰ ਵੈਰੀਫਾਈ ਕਰਨ ਲਈ ਕਿ ਉਹਦੀ ਡੈਥ ਕਿਵੇਂ ਹੋਈ ਆ ਕਿੰਨਾ ਕਾਰਨ ਕਰਕੇ ਹੋਈ ਕਿਸੇ ਬਿਮਾਰੀ ਕਰਕੇ ਹੋਈ ਆ ਜਾਂ ਉਹ ਕਿਸੇ ਨਸ਼ੇ ਕਾਰਨ ਹੋਈ ਆ ਉਹਦਾ ਵਿਸਤਰਾ ਵਗੈਰਾ ਕਢਾ ਕੇ ਅਸੀਂ ਪ੍ਰੋਪਰ ਐਕਸ਼ਨ ਲਵਾਂਗੇ ਸਰ ਜੋ ਇੱਥੇ ਲੋਕ ਆਸ-ਪਾਸ ਰਹਣ ਬੜੇ ਉਹ ਕਹਿੰਦੇ ਕਿ ਲਗਾਤਾਰ ਹੀ ਨੌਜਵਾਨ ਬਾਹਰੋਂ ਆ ਕੇ ਜਾਂ ਲੋਕਲ ਨੌਜਵਾਨ ਵੀ ਇਸ ਜਗ੍ਹਾ ਤੇ ਨਸ਼ਾ ਕਰਦੇ ਆ ਕਈ ਵਾਰ ਪੁਲਿਸ ਨੇ ਵੀ ਛਾਪਾ ਮਾਰਿਆ ਵਾ ਜੀ ਪਰ ਹਾਲੇ ਤੱਕ ਕੋਈ ਕਹਿ ਤਰੀਕੇ ਦੀ ਕਾਰਵਾਈ ਨਹੀਂ ਹੋਈ ਜਦਾ ਨਤੀਜਾ ਅੱਜ ਇਹ ਆ ਕਿ ਨੌਜਵਾਨ ਦੀ ਮੌਤ ਹੋ ਗਈ ਦੇਖੋ ਜਿਹੜਾ ਨਸ਼ਾ ਕਰਨ ਵਾਲਾ ਵਿਅਕਤੀ ਹੈਗੇ ਆ ਉਹਨਾਂ ਦੇ ਖਿਲਾਫ ਅਸੀਂ ਡੈਫੀਨੇਟਲੀ ਆ ਪਿੱਛੇ ਜੇ ਤੁਸੀਂ ਦੇਖਿਆ ਵੀ ਆ ਅਸੀਂ ਸਾਰੇ ਥਾਣਿਆਂ ਨੇ ਐਫਰਟ ਕਰਕੇ ਨਸ਼ਾ ਛਡਾਊ ਇੱਕ ਸਪੈਸ਼ਲ ਸਿਵਲ ਹਸਪੀਟ ਤੇ ਜਿਹਦੇ ਵਿੱਚ ਅਸੀਂ ਵੱਖ-ਵੱਖ ਥਾਣਿਆਂ ਨੇ ਜਿਹੜੇ ਆ ਜਿਹੜੇ ਬੰਦੇ ਵਿਅਕਤੀ ਨਸ਼ਾ ਕਰਨ ਵਾਲੇ ਸੀ ਉਹਨਾਂ ਨੂੰ ਉੱਥੇ ਦਾਖਲ ਕਰਵਾਇਆ ਲੋੜਿੰਦੀ ਕਾਨੂੰਨੀ ਕਾਰਵਾਈ ਕਰਕੇ ਅਸੀਂ ਡੈਫੀਨਿਟਲੀ ਉਹਦੇ ਵਿੱਚ ਐਫਰਟ ਕਰ ਰਹੇ ਹਾਂ ਪਰੰਤੂ ਜਿਹੜੀ ਇਹ ਸਮੱਸਿਆ ਆ ਇਕਦਮ ਨਹੀਂ ਖਤਮ ਹੋਣੀ ਅਸੀਂ ਪੂਰੀ ਤਰ੍ਹਾਂ ਇਹਦੇ ਸਰਗਰਮ ਤੌਰ ਤੇ ਐਫਰਟ ਕਰ ਰਹੇ ਹਾਂ ਜਿਹੜੇ ਵੇਚ ਰਹੇ ਉਹਨਾਂ ਤੇ ਅਸੀਂ ਐਫਆਈਆਰਸ ਵੀ ਕਰ ਰਹੇ ਹਾਂ ਅੱਜ ਵੀ ਅਸੀਂ ਇੱਕ ਐਫਆਈਆਰ ਕੀਤੀ ਆ ਗਾਂਧੀ ਗਾਮ ਤੇ ਕੰਟੀਨਿਊਸਲੀ ਅਸੀਂ ਐਫਰਟ ਕਰ ਰਹੇ ਹਾਂ